ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕਿਹੜਾ ਪਿੰਡ ਹੈ ਜੀ?
ਸੰਧੂ ਕਲਾਂ ਜੀ।
ਠੀਕ ਹੈ ਜੀ, ਆਪਣਾ ਨਾਮ ਦੱਸ ਦਿਓ ਜੀ।
ਹਾਂ, ਮਹਿਕਦੀਪ ਸਿੰਘ।
ਠੀਕ ਹੈ ਜੀ, ਤੇ ਆਪਣਾ ਜ਼ਿਲ੍ਹਾ ਕਿਹੜਾ ਜੀ?
ਅ, ਬਰਨਾਲਾ।
ਠੀਕ ਹੈ, ਨੰਬਰ ਦੱਸ ਦਿਓ ਵੀਰੇ ਆਪਣਾ।
ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਉੱਨੀ ਇਕਿਆਸੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਾਂ ਅੱਜ ਸੰਧੂ ਫਾਰਮ ਡੇਅਰੀ ਫਾਰਮ ਬਾਈਆਂ ਦਾ, ਇਹਦੇ ਨਾਲ ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ ਤੇ ਪੁੱਛਦੇ ਹਾਂ ਜੀ। ਹਾਂਜੀ ਬਾਈ ਜੀ, ਆਪਾਂ ਕਿੰਨੀਆਂ ਗਾਵਾਂ ਤੋਂ ਸਟਾਰਟਿੰਗ ਕਰਾਈ ਫਾਰਮ ਆਪਾਂ?
ਅ, ਆਪਾਂ ਇੱਕ ਗਾਂ ਤੋਂ ਸਟਾਰਟ ਕੀਤਾ ਗਾ, ਉਹਦੇ ਵਿੱਚ ਆਪਾਂ ਦੋ ਕੁ ਗਾਈਆਂ ਪਰਚੇਜ਼ ਕੀਤੀਆਂ ਨੇ।
ਠੀਕ ਹੈ। ਠੀਕ ਹੈ ਜੀ।
ਮਤਲਬ ਇਹ ਸਾਰੀ ਆਪਣੀ ਘਰ ਦੀ ਬਰੀਡ ਹੈਗੀ, ਆਪਾਂ ਬਾਹਰੋਂ ਨਹੀਂ ਲੈਤਾ ਕੋਈ ਨਗ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਆਪਣੀ ਘਰ ਦੀ ਪੈਦਾਇਸ਼ ਹੈਗੀ। ਆਪਾਂ ਮੇਲਿਆਂ ਤੇ ਵੀ ਲਿਆਉਂਦੇ ਆ ਤੇ ਮਤਲਬ ਚਵਾਈ 'ਚ ਵੀ ਲਿਆਉਂਦੇ ਆ, ਬਰੀਡ 'ਚ ਵੀ ਲਿਆਉਂਦੇ ਆ ਤੇ ਪਸ਼ੂ ਜੱਦੇ ਵੀ ਆਪਣੇ।
ਠੀਕ ਹੈ ਜੀ। ਤੇ ਆਪਣੇ ਡੈਡੀ ਦਾ ਨਾਮ ਦੱਸ ਦਿਓ ਜੀ।
ਹਾਂ, ਗੁਰਪ੍ਰੀਤ ਸਿੰਘ।
ਡਾਕਟਰ?
ਡਾਕਟਰ ਗੁਰਪ੍ਰੀਤ ਸਿੰਘ।
ਠੀਕ ਹੈ ਜੀ, ਡਾਕਟਰ ਗੁਰਪ੍ਰੀਤ ਸਿੰਘ ਜੀ, ਇਹਨਾਂ ਦਾ ਫਾਰਮ ਆਪਦਾ ਘਰੇ ਤਿਆਰ ਕਰਿਆ ਵਾ ਜੀ। ਹਾਂਜੀ ਬਾਈ, ਕਿੰਨੇ ਕਿੰਨੇ ਲੀਟਰ ਦੁੱਧ ਦਿੰਦੇ ਜੀ?
ਅ, ਆਪਣੀਆਂ ਚਾਲੀ ਪੰਜਾਹ ਲੀਟਰ ਵਾਲੀਆਂ ਸਾਰੀਆਂ ਨੇ।
ਠੀਕ ਹੈ, ਚਾਲੀ ਤੇ ਪੰਜਾਹ ਲੀਟਰ ਡੋਡੀ ਆ। ਆਪਣੇ ਕੋਲ ਬਰੀਡ ਕਿਹੜੀ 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 ਆਪਣੀ ਆ ਨਸਲ ਆ ਜੀ ਸੱਚ?
ਅ, ਆਪਣੇ ਕੋਲ ਜਰਸੀ ਤੇ ਐਚ ਐਫ ਹੈਗੀ।
ਠੀਕ ਹੈ ਜੀ।
ਹੁਣ ਆਪਾਂ ਕੰਮ ਜਰਸੀ ਉੱਤੇ ਕਰ ਰਹੇ ਹਾਂ ਜੀ।
ਠੀਕ ਹੈ ਜੀ, ਜਰਸੀ ਵਧੀਆ ਹੁੰਦੀ ਹੈ ਕਿ ਅਮਰੀਕਨ ਵਧੀਆ ਹੁੰਦੀ ਹੈ?
ਅ, ਜੇ ਆਪਾਂ ਦੁੱਧ ਦੀ ਪ੍ਰੋਡਕਸ਼ਨ ਦੇਖੀਏ ਤਾਂ ਅਮੈ- ਅਮਰੀਕਨ ਵਧੀਆ ਹੁੰਦੀ ਹੈਗੀ, ਐਚ ਐਫ ਵਧੀਆ ਹੁੰਦੀ ਹੈਗੀ, ਕਿਉਂਕਿ ਆਪਾਂ ਉਹਨਾਂ ਦਾ ਦੁੱਧ ਦੀ ਜਿਹੜੀ ਕੁਆਂਟੀਟੀ ਆ ਉਹ ਲੈ ਸਕਦੇ ਹਾਂ, ਵਧੀਆ ਦੁੱਧ ਦੀ ਪੈਦਾਇਸ਼ ਲੈ ਸਕਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਫੈਟ ਪੱਖੋਂ ਗੱਲ ਕਰੀਏ, ਉਧਰੋਂ ਜਰਸੀ ਵਧੀਆ ਹੁੰਦੀ ਹੈਗੀ, ਕਿਉਂਕਿ ਉਹਨਾਂ ਦਾ ਦੁੱਧ ਭਾਵੇਂ ਘੱਟ ਹੋਵੇ ਪਰ ਫੈਟ ਵਧੀਆ ਦਿੰਦੀ ਆ ਉਹ।
ਠੀਕ ਹੈ ਜੀ। ਠੀਕ ਹੈ ਜੀ, ਉਹਦੀ ਫੈਟ ਕਿੰਨੀ ਹੁੰਦੀ ਹੈ ਜੀ ਜੇ ਕਿਸਾਨ ਵੀਰਾਂ ਨੂੰ ਜੇ?
ਅ ਫੈਟ ਚਾਰ ਤਿੰਨ ਚਾਰ ਪੰਜ ਐ ਆ ਜਾਂਦੀ ਹੁੰਦੀ ਹੈਗੀ।
ਜਰਸੀ ਦੀ?
ਹਾਂ, ਕਈ ਵਾਰ ਜ਼ਿਆਦਾ ਵੀ ਆਉਂਦੀ ਆ। ਉਹ ਆਪਣੀ ਸਾਂਭ ਸੰਭਾਲ ਤੇ ਚੀਜ਼ ਆ ਗਈ, ਗੱਲ ਆ ਗਈ ਕਿ ਆਪਾਂ ਸਾਂਭ ਸੰਭਾਲ ਕਿਵੇਂ ਕਰਦੇ ਆ ਉਹਨਾਂ ਨੂੰ, ਕੀ ਆਪਾਂ ਨਿਊਟ੍ਰੀਸ਼ਨ ਦਿੰਦੇ ਆ, ਕਿਵੇਂ ਆਪਾਂ ਖਾਦ ਪਾਉਂਦੇ ਆ ਉਹਨਾਂ ਨੂੰ।
ਠੀਕ ਹੈ ਜੀ, ਤੇ ਆਪਣੀ ਅਮਰੀਕਨ ਦਾ ਕਿੰਨੀ ਫੈਟ ਆ ਜਾਂਦੀ?
ਅ, ਅਮਰੀਕਨ ਦੇ ਵੀ ਚਾਰ ਦੋ ਚਾਰ ਇੱਕ, ਕਿਉਂਕਿ ਆਪਾਂ ਆਪਾਂ ਸਾਰੀਆਂ ਜਿਹੜੀਆਂ ਗਾਈਆਂ ਨੇ ਸਾਰੀਆਂ ਨੂੰ ਆਪਾਂ ਇੱਕੋ ਜਿਹੀ ਫੀਡ ਪਾਉਂਦੇ ਹੈਗੇ, ਤਾਂ ਕਰਕੇ ਆਪਾਂ ਜਿਹੜੀ ਫੈਟ ਆ ਦੋਹਾਂ ਦੀ ਬੈਲੈਂਸ ਕੀਤੀ ਹੋਈ ਹੈਗੀ।
ਠੀਕ ਹੈ ਜੀ। ਠੀਕ ਹੈ ਜੀ, ਆਪਾਂ ਇੱਕ ਗਾਂ ਨੂੰ ਕਿੰਨੀ ਫੀਡ ਪਾ ਦਿੰਦੇ ਜੀ?
ਆ ਫੀਡ ਗਾਂ ਦੇ ਉੱਤੇ ਡਿਪੈਂਡ ਕਰਦਾ ਹੈਗਾ ਕਿ ਉਹ ਕਿੰਨੇ ਦੁੱਧ ਵਾਲੀ ਹੈਗੀ। ਜਿੰਨੇ ਦੁੱਧ ਵਾਲੀ ਹੁੰਦੀ ਆ ਉਨੀ ਫ- ਆਪਾਂ ਫੈਟ ਪਾ ਸਕਦੇ ਹਾਂ, ਫੀਡ ਪਾ ਸਕਦੇ ਹਾਂ।
ਠੀਕ ਹੈ ਜੀ। ਮੰਨ- ਮੰਨ ਲਓ ਜੀ ਚਾਲੀ ਲੀਟਰ ਦਿੰਦੀ ਹੈ ਜੀ, ਉਹਨੂੰ ਕਿੰਨੀ ਫੀਡ ਪਾਉਣੀ ਜੀ ਆਪਾਂ?
ਅ ਐਂ ਤਾਂ ਨੀ ਧਿਆਨ ਚ, ਆਪਾਂ ਸਾਰੀਆਂ ਦਾ ਮਤਲਬ ਇਕੱਠਾ ਜਿਹੜਾ ਆਹ ਆਪਾਂ ਇੱਕ ਪੈਨ ਬਣਾਇਆ ਹੋਇਆ ਹੈਗਾ, ਸਾਰੀਆਂ ਇਕੱਠੇ ਹੀ ਤੋਲ ਕੇ ਪਾਉਂਦੇ ਹੈਗੇ ਫੀਡ।
ਠੀਕ ਹੈ ਜੀ। ਹਾਂਜੀ ਬਾਈ ਜੀ, ਦਿਖਾਓ ਜੀ ਆਪਣੀਆਂ ਗਾਈਆਂ ਜੀ।
ਅ ਆਪਣੀਆਂ ਆਹ ਸਾਰੀਆਂ ਗਾਈਆਂ ਨੇ, ਆਪਾਂ ਇਹਨਾਂ ਨੂੰ ਮਤਲਬ ਖੁੱਲਾ ਛੱਡਿਆ ਹੋਇਆ ਹੈਗਾ, ਜਿੱਧਰ ਜਾਂਦੀਆਂ ਜਾਣ ਦੋ।
ਠੀਕ ਹੈ ਜੀ।
ਇੱਥੇ ਪਾਣੀ ਭਰਿਆ ਹੋਇਆ ਹੈਗਾ ਤੇ ਇੱਥੇ ਫੀਡ ਹੁੰਦੀ, ਅਹ ਪੱਠੇ ਹੁੰਦੇ ਹੈਗੇ, ਜਦੋਂ ਖਾਣਾ ਜੀ ਕਰਦਾ ਖਾ ਲੈਣਗੀਆਂ, ਪਾਣੀ ਪੀਣਾ ਪੀ ਲੈਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਕੱਚੇ ਥਾਂ 'ਚ ਬਹਿਣਾ ਗਾ, ਕਿਉਂ ਵੀ ਕੱਲ ਆਏ ਹੋਏ ਆ, ਉੱਥੇ ਬਹਿ ਜਾਣਗੀਆਂ।
ਠੀਕ ਹੈ ਜੀ।
ਮਤਲਬ ਕੱਲੀ ਆਪਾਂ ਚਵਾਈ ਕਰਨ ਲਈ ਬੰਨ੍ਹਦੇ ਆਂਗੇ, ਉਹ ਉਹਨਾਂ ਇਹਨਾਂ ਨੂੰ ਬੰਨ੍ਹਦੇ ਨਹੀਂ, ਖੁੱਲੀਆਂ ਹੁੰਦੀਆਂ ਨੇ।
ਠੀਕ ਹੈ ਜੀ। ਠੀਕ ਹੈ, ਚਵਾਈ ਵੀ ਮਸ਼ੀਨਾਂ ਨਾਲ ਕਰਦੇ ਜੀ?
ਹਾਂਜੀ, ਮਸ਼ੀਨ ਨਾਲ ਕਰਦੇ ਆਂਗੇ।
ਠੀਕ ਹੈ ਜੀ, ਤੇ ਆਪਣਾ ਅਚਾਰ ਵੀ ਪਾਉਣਾ ਨਾ ਜੀ ਮੱਕੀ ਦਾ?
ਹਾਂਜੀ, ਚਾਰ ਪਾਉਂਦੇ ਹੁੰਦੇ ਆ। ਆਹ ਇੱਕ ਪਿੱਟ ਤਾਂ ਆਪਣੀ ਇੱਥੇ ਭਰੀ ਹੋਈ ਆ ਤੇ ਇੱਕ ਪਿੱਟ ਆਪਣੀ ਬਾਹਰ ਭਰੀ ਹੋਈ ਆ, ਦੋ ਪਿੱਟਾਂ ਆਪਣੀਆਂ ਬਾਹਰ ਖਾਲੀ ਆ।
ਠੀਕ ਹੈ ਜੀ। ਠੀਕ ਹੈ ਜੀ।
ਆ ਬਾਈ ਜੀ ਦੇਖ ਸਕਦੇ ਹੋ, ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ ਜੀ। ਬਾਈ ਦੇ ਰੱਖੇ ਹੋਏ ਫਾਰਮ ਤੇ ਰੱਖਿਆ ਹੋਇਆ ਫਾਰਮ। ਇੱਕ ਗਾਂ ਤੋਂ ਬਾਈ ਜੀ ਨੇ ਸਟਾਰਟ ਕੀਤਾ ਜੀ ਤੇ ਹੁਣ ਬਾਈ ਜੀ ਤੁਹਾਡੇ ਨਾਲ ਬਾਕੀ ਬੱਚੇ ਨਾਲ ਗੱਲ ਕਰਾਤੀ। ਡਾਕਟਰ ਸਾਹਿਬ ਅੱਜ ਹੈ ਨਹੀਂ ਸੀ, ਗਏ ਵੇ ਸੀ। ਤੇ ਕਈ ਬਾਈਆਂ ਦਾ ਮੈਨੂੰ ਫੋਨ ਆਇਆ, ਬਾਈ ਕਹਿੰਦੇ ਵੀ ਤੁਸੀਂ ਵੀਡੀਓ ਬਣਾਓ ਤੇ ਸਾਨੂੰ ਦਿਖਾਓ ਫਾਰਮ ਦੀ ਵੀ ਕੀ ਬੈਨੀਫਿਟ ਆ। ਬਾਕੀ ਆਪਾਂ ਬੈਨੀਫਿਟ ਵੀ ਪੁੱਛਦੇ ਹਾਂ ਜੀ ਬੱਚੇ ਤੋਂ। ਤੇ ਆਹ ਦੇਖ ਸਕਦੇ ਹੋ ਜੀ ਗਾਈਆਂ ਬਾਈ ਦੀਆਂ। ਬਾਈ ਜੀ, ਕਿੰਨੀਆਂ ਗਾਈਆਂ ਜੀ ਸਾਰੀਆਂ ਇਹ?
ਆਪਣੇ ਟੋਟਲ ਪੰਤਾਲੀ ਨਗ ਆ ਗਏ, ਵੱਛੀਆਂ ਬੁੱਛੀਆਂ ਮਿਲਾ ਕੇ, ਉਧਰ ਵੱਛੀਆਂ ਨੇ।
ਠੀਕ ਹੈ ਜੀ, ਪੰਤਾਲੀ ਨਗ ਆ ਬਾਈ ਕਹਿੰਦਾ, ਵਿੱਚ ਹੀ ਬੱਸੀਆਂ ਬੁੱਸੀਆਂ। ਤੇ ਬਾਕੀ ਦੇਖ ਸਕਦੇ ਹੋ ਜੀ ਗਾਈਆਂ ਆਹ। ਹਾਂਜੀ ਬਾਈ, ਦੇਖ ਸਕਦੇ ਹੋ। ਬਾਕੀ ਇਹ ਤਾਂ ਬਾਈ ਨੂੰ ਬਰਸੀਨ ਪਾਇਆ ਵਾ, ਚਾਰਾ ਪਾਇਆ ਵਾ ਤੇ ਬਾਈ ਕਹਿੰਦੇ ਮੱਕੀ ਦਾ ਅਚਾਰ ਵੀ ਰੱਖਿਆ ਵਾ, ਉਹ ਵੀ ਪਾਉਂਦੇ ਜੀ। ਤੇ ਹਾਂਜੀ, ਕਹਿੰਦੇ ਆਪਣਾ ਨਵਾਂ ਫਾਰਮ ਵੀ ਬਣ ਰਿਹਾ ਜੀ?
ਹਾਂਜੀ, ਆਪਣਾ ਨਵਾਂ ਫਾਰਮ ਫਾਰਮ ਬਣ ਰਿਹਾ ਹੈਗਾ।
ਹਾਂਜੀ।
ਸੌ ਡੇਢ ਸੌ ਗਾਂ ਦਾ ਹੈਗਾ।
ਠੀਕ ਹੈ ਜੀ। ਆ ਦੇਖ ਸਕਦੇ ਹੋ ਬਾਈ ਗਾਈਆਂ ਤੇ ਸੌ ਡੇਢ ਸੌ ਗਾਂ। ਕਿਹੜੇ ਪਿੰਡ ਬਣ ਰਿਹਾ ਬਾਈ ਉਹ ਆਪਣਾ?
ਹਾਂ, ਛੰਨਾ।
ਬਾਈ ਜੀ ਪਿੰਡ ਸੰਨੀ, ਬਾਈ ਕਹਿੰਦਾ ਫਾਰਮ ਆਪਣਾ ਤਿਆਰ ਹੋ ਰਿਹਾ।
ਛੰਨੀ ਗੁਲਾਬ ਸਿੰਘ ਵਾਲਾ ਗਾ।
ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਉੱਥੇ ਤਿਆਰ ਕਰ ਰਿਹਾ ਬਾਈ ਫਾਰਮ ਡਾਕਟਰ। ਤੇ ਦੇਖ ਸਕਦੇ ਹੋ ਬਾਈ ਗਾਈਆਂ ਪਰੇ ਬੈਠੀਆਂ। ਤੇ ਬਾਈ ਜੀ ਕਹਿੰਦੇ ਸੀ ਨਵਾਉਣ ਨਵੂਣ ਵਾਲੀਆਂ, ਤੇ ਮੈਂ ਕਿਹਾ ਚੱਲ ਬਾਈ ਅੱਜ ਬਾਈ ਕਹਿੰਦੇ ਵੀ ਛੇਤੀ ਛੇਤੀ ਸਾਨੂੰ ਵੀਡੀਓ ਅਪਲੋਡ ਕਰਕੇ ਦਿਓ ਫਾਰਮ ਦੀ। ਉਹ ਬੈਠੇ ਬਾਈ ਜੀ। ਇਹ ਆ ਬਾਈ ਜੀ ਡੇਅਰੀ ਫਾਰਮ, ਬਾਈ ਦੀ ਸੇਲ ਨਹੀਂ ਕਰਦੇ ਇਹ। ਤੇ ਬਾਕੀ ਚਾਰ ਚੂਰ ਦਿਖਾਉਣੇ ਆ, ਬਾਕੀ ਬੰਦੇ ਰੱਖੇ ਹੋਏ ਦੋ ਇਹਨਾਂ ਦੇ, ਤੇ ਬਾਕੀ ਤੁਹਾਨੂੰ ਫੀਡ ਵੀ ਦਿਖਾਉਣੇ ਆ। ਹਾਂਜੀ ਬਾਈ ਜੀ, ਆਹ ਸੀ ਮਸ਼ੀਨਾਂ ਇਹਨਾਂ ਦੀਆਂ ਧਾਰਾਂ ਚੋਂਦੀਆਂ ਤੇ ਉਹ ਪਿਆ ਡਰਮ। ਇਹਨੂੰ ਕਹਿੰਦੇ ਆ ਜੀ ਅਸਲੀ ਡੇਅਰੀ ਫਾਰਮ। ਠੀਕ ਆ ਜੀ, ਦੁੱਧ ਦੀ ਸੇਲ ਕਰਦੇ ਆ ਜੀ। ਤੇ ਦੇਖ ਸਕਦੇ ਹੋ ਬਾਈ ਦਾ ਫਾਰਮ। ਤੇ ਬਾਕੀ ਤੁਹਾਨੂੰ ਫੀਡ ਬਾਰੇ ਵੀ ਜਾਣਕਾਰੀ ਦਿੰਦੇ ਆ। ਤੇ ਆਪ ਆਪਣਾ ਚੈਨਲ ਦਾ ਹੈ ਨਾਂ ਜੀਤਾ ਫਾਰਮ ਟੀਵੀ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਆਪਾਂ ਵੀਡੀਓ ਦਿਖਾਈਏ ਦਿਖਾਉਂਦੇ ਰਹੀਏ ਜੀ। ਤੇ ਆਪਣੇ ਦੋ ਚੈਨਲ ਆ ਵੀਰੇ, ਇੱਕ ਰਾਏ ਰਾਏ ਡੇਅਰੀ ਫਾਰਮ ਟੀਵੀ, ਇੱਕ ਜੀਤਾ ਫਾਰਮ ਟੀਵੀ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਹਾਂਜੀ ਬਾਈ, ਡਾਕਟਰ ਸਾਹਿਬ ਦਾ ਫੀਡ ਆ, ਆਪਦੀ ਫੈਕਟਰੀ ਲੱਗੀ ਬਾਈ ਜੀ ਦੀ। ਤੇ ਬਾਕੀ ਬਾਈ ਸਾਹਿਬ ਨੂੰ ਬਾਈ ਜੀ ਨੂੰ ਪੁੱਛ ਲਿਓ ਵੀ ਕੀ ਰੇਟ ਰੂਟ ਪੈਂਦੇ ਜੀ, ਆਪਦੀ ਵਧੀਆ ਤਿਆਰ ਕਰਨ ਲਈ ਫੀਡ ਆਪਦੀ ਇਹ। ਹਾਂਜੀ ਬਾਈ ਜੀ, ਫੀਡ ਕਿਹੜੀ ਬਣਾਉਣੇ ਜੀ ਪਾਉਣੇ ਜੀ ਆਪਾਂ ਪਸ਼ੂ ਨੂੰ?
ਆ ਆਪਾਂ ਘਰ ਦੀ ਫੀਡ ਪਾਉਣੇ ਆਗੇ।
ਠੀਕ ਹੈ ਜੀ।
ਆਪਣੀ ਆਪ ਦੀ ਫੈਕਟਰੀ ਆ ਦੁੱਗਾ ਦੁੱਗਾ ਪਿੰਡ, ਤੇ ਮਿਸ਼ੀਗਨ ਆਪਣੀ ਜਿਹੜੀ ਫੈਕਟਰੀ ਉਹਦਾ ਨਾਮ ਹੈਗਾ।
ਠੀਕ ਹੈ ਜੀ। ਅੱਛਾ ਜੀ।
ਆਪਣੀ ਫੀਡ ਦਾ ਨਾਮ ਮਿਸ਼ੀਗਨ ਹੈਗਾ।
ਠੀਕ ਹੈ, ਮਿਸ਼ੀਗਨ ਹੈ ਜੀ।
ਹਾਂਜੀ।
ਅੱਛਾ ਜੀ, ਰੇਟ ਦਾ ਨਹੀਂ ਤੁਹਾਨੂੰ ਪਤਾ?
ਨਹੀਂ, ਰੇਟ ਮੈਨੂੰ ਨਹੀਂ ਪਤਾ, ਉਹ ਤੁਸੀਂ ਡੈਡੀ ਨਾਲ ਕੰਟੈਕਟ ਕਰਕੇ ਪੁੱਛ ਸਕਦੇ ਹੋਗੇ।
ਠੀਕ ਹੈ ਜੀ।
ਡੈਡੀ ਦਾ ਨੰਬਰ ਤੁਹਾਨੂੰ ਸਟਾਰਟਿੰਗ 'ਚ ਮੈਂ ਦੱਸਤਾ, ਇੱਕ ਵਾਰ ਮੈਂ ਦੁਬਾਰਾ ਬੋਲ ਦਿੰਦਾ ਗਾ।
ਹਾਂਜੀ ਹਾਂਜੀ।
ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਉੱਨੀ ਇਕਿਆਸੀ।
ਠੀਕ ਹੈ ਵੀਰੇ।
ਹਾਂਜੀ ਬਾਈ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਲੈ ਕੇ ਆਉਣੇ ਆ ਜੀ ਹੋਰ ਕੋਈ ਫਾਰਮ ਆਪਣੇ ਨੇੜੇ ਨੇੜੇ ਪਿੰਡਾਂ ਦੇ ਨੇੜੇ ਨੇੜੇ ਹੋਇਆ। ਪਿੰਡ ਆਪਣਾ ਹੈਗਾ ਜੀ ਬਖਤਗੜ੍ਹ, ਬਰਨ- ਜ਼ਿਲ੍ਹਾ ਬਰਨਾਲਾ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਾਂ ਨਾਲ ਜ਼ਰੂਰ ਕੰਟੈਕਟ ਕਰੋ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਓਕੇ ਬਾਈ, ਮਿਲਦੇ ਹਾਂ ਅਗਲੀ ਵੀਡੀਓ 'ਚ।